ਸਰਬ ਠੀਕ ਹੈ ਜੀ ਕਿਹੜੀ ਕੈਬਨਿਟ ਉਸ ਸਮੇਂ ਦੇ ਜਿਹੜੇ ਮੰਤਰੀ ਸੀ ਜਿਹੜੀ ਕੈਬਨਿਟ ਹੈ ਉਹ ਤੇ ਇਸ ਵੇਲੇ ਭਗਵੰਤ ਸਿੰਘ ਮਾਨ ਦੀ ਹੈ ਮੇਰੀ ਕੈਬਨਿਟ 2007 ਤੋਂ ਲੈ ਕੇ 2017 ਤੱਕ ਜਿਹੜੇ ਕੈਬਨਿਟ ਵਜ਼ੀਰ ਰਹੇ ਚਾਰ ਵਜ਼ੀਰਾਂ ਦੇ ਨਾਲ ਅਜ ਸੁਖਵੀਰ ਸਿੰਘ ਬਾਦਲ ਜਿਹੜੇ ਨੇ ਕਹਿੰਦੇ ਮੈਂ ਨਿਮਾਣੇ ਸਿੱਖ ਦੇ ਤੌਰ ਤੇ ਅਸਲੀ ਅਕਾਲ ਤਖਤ ਸਾਹਿਬ ਪਹੁੰਚ ਕੇ ਮਾਫੀਨਾਮਾ ਰੱਖਿਆ ਪਹਿਲਾਂ ਤੇ ਮੇਰੀ ਬੇਨਤੀ ਹੈ ਕਿ ਸ਼ਾਇਦ ਸਰਦਾਰ ਸੁਖਵੀਰ ਸਿੰਘ ਬਾਦਲ ਨੂੰ ਪੰਥਕ ਮਰਿਆਦਾ ਦਾ ਹੀ ਨਹੀਂ ਪਤਾ ਸ਼ਾਇਦ ਉਹਨਾਂ ਇਹ ਵੀ ਨਹੀਂ ਪਤਾ ਕਿ ਜਿਹੜਾ ਤਨਖਾਈ ਆ ਹੁੰਦਾ ਉਹ ਉਨੀ ਚਿਰ ਤੱਕ ਸ਼੍ਰੀ ਅਕਾਲ ਪਤਾ ਸਾਹਿਬ ਤੇ ਨਹੀਂ ਜਾ ਸਕਦਾ ਜਿੰਨੀ ਚਿਰ ਤੱਕ ਸਿੰਘ ਸਾਹਿਬ ਉਹਨਾਂ ਨੂੰ ਖਿਮਾ ਜਾਚਨਾ ਕਰਨ ਦੀ ਲਈ ਬੁਲਾਉਂਦੇ ਨੇ ਕਿਉਂਕਿ ਇਹ ਇਹ ਪਹਿਲਾਂ ਜਾ ਕੇ ਉੱਥੇ ਚਿੱਠੀ ਦੇਣਗੇ ਚਿੱਠੀ ਭੇਜਣਗੇ ਕਿ ਸਾਨੂੰ ਮੌਕਾ ਦਿੱਤਾ ਜਾਵੇ ਮੈਂ ਉੱਥੇ ਖਿਮਾ ਜਾਚਨਾ ਕਰਨਾ ਚਾਹੁੰਦਾ ਤੇ ਫਿਰ ਉੱਥੇ ਜਾਣਗੇ ਕਿਉਂਕਿ ਸ਼੍ਰੀ ਅਕਾਲ ਪਤਾ ਸਾਹਿਬ ਉੱਤੇ ਪਹਿਲਾਂ ਜਾ ਨਹੀਂ ਸਕਦੇ ਕੁਰਦਵਾਰਾ ਸਾਹਿਬ ਵਿੱਚ ਵੀ ਜਾ ਸਕਦੇ ਆ ਲੇਕਿਨ ਨਾ ਉਹਨਾਂ ਦੀ ਕੜਾ ਪ੍ਰਸ਼ਾਦ ਦੀ ਦੇਖ ਪਰਵਾਹ ਕੀਤੀ ਜਾ ਸਕਦੀ ਹੈ ਤੇ ਨਾ ਉਹਨਾਂ ਦੀ ਅਰਦਾਸ ਕੀਤੀ ਜਾ ਸਕਦੀ ਹੈ ਪਹਿਲਾਂ ਤੇ ਗੱਲ ਨੂੰ ਸਮਝੀ ਲੋ ਇਹ ਕੋਈ ਧਾਰਮਿਕ ਮर्यादा ਨਹੀਂ ਇਹ ਕੋਈ ਸਾਡੀਆਂ ਪੰਥਕ ਤੌਰ ਦੇ ਉੱਤੇ ਪਰੰਪਰਾਵਾਂ ਨੇ ਮੈਨੂੰ ਸਮਝ ਨਹੀਂ ਆਂਦੀ ਕਿ ਸਰਦਾਰ ਸਬੀਰ ਸੇ ਬਾਦਲ ਗੁਨਾਹ ਤੇ ਗੁਨਾਹ ਕਿਉਂ ਕਰ ਰਹੇ ਸ਼੍ਰੀ ਅਕਾਲਪੁਰ ਸਾਹਿਬ ਦਾ ਕੱਲ ਹੁਕਮ ਹੋਇਆ ਕਿ ਇਹਨਾਂ ਨੂੰ ਤਰਖਾਇਆ ਕੀਤਾ ਗਿਆ ਔਰ ਤਨਖਾਈ ਜਾਂ ਪਤਿਤ ਬੰਦਾ ਸ਼੍ਰੋਮਣੀ ਕਾਰੀ ਦਾ ਪ੍ਰਧਾਨ ਨਹੀਂ ਬਣ ਸਕਦਾ ਉਹਨੂੰ ਇਮੀਡੀਏਟਲੀ 50 ਮਿੰਟਾਂ ਵਿੱਚ ਅਸਤੀਫਾ ਦੇਣਾ ਬੰਦਾ ਸੀ ਜਿਹੜਾ ਵਿਅਕਤੀ ਕਹਿੰਦਾ ਮੈਂ ਨਿਮਾਨਾ ਬਣ ਕੇ ਜਾ ਰਿਹਾ ਹਾਂ ਉਹ ਇੱਕ ਪ੍ਰਧਾਨਗੀ ਨਹੀਂ ਛੱਡ ਰਿਹਾ ਤੇ ਨਿਮਾਨਾ ਕਿੱਥੋਂ ਬਣ ਗਿਆ ਨਿਮਾਨਾ ਮਨੋਂ ਬਣਨਾ ਹੁੰਦਾ ਹੈ ਨਾ ਕਿ ਲੋਕਾਂ ਨੂੰ ਸ਼ੋਅ ਕਰਕੇ ਬਣਨਾ ਹੁੰਦਾ ਇਸ ਕਰਕੇ ਮੈਂ ਸਭ ਦੀਆਂ ਕਿ ਉਹ ਸਾਰੇ ਸ਼੍ਰੀ ਕਾਤਰ ਸਾਹਿਬ ਦੇ ਉੱਤੇ ਵੀ ਡਰਾਮੇ ਕਰਕੇ ਲੋਕਾਂ ਨੂੰ ਗਮਰਾ ਕਰ ਰਹੇ ਬੜੀ ਅਫਸੋਸ ਦੀ ਗੱਲ ਹੈ ਇਹ ਤਾਂ ਗੁਰੂ ਹਰਕੋਬੀ ਸਾਹਿਬ ਵੀ ਇਹਦਾ ਨਵੇੜਾ ਕਰ ਸਕਦਾ ਅਸੀਂ ਕੀ ਕਹਿ ਸਕਦੇ ਪਰ ਇਸ ਮੈਨੂੰ ਲੱਗਦਾ ਹੈ ਕਿ ਕੁਝ ਜਿਹੜਾ মিডিਆ ਨੂੰ ਜਾਂ ਸੋਸ਼ਲ ਮੀਡੀਆ ਤੇ ਆਪਣਾ ਸਿਰਫ ਪਾਉਣਾ ਜਾਂਦੇ ਆ ਕਿ ਮੈਨੂੰ ਕੋਈ ਪਰਵਾਹ ਨਹੀਂ ਮੈਨੂੰ ਕੋਈ ਤਰਖਾਈਆਂ ਦੀ ਕਹਿ ਦੇਵੇ ਮੈਨੂੰ ਕੋਈ ਸਜ਼ਾ ਲਾ ਦੇਵੇ ਮੈਂ ਤੇ ਆਪਣੀ ਮਰਜ਼ੀ ਕਰਦਾ ਸੋ ਇਹ ਗੱਲਾਂ ਜਿਹੜੀਆਂ ਸੋਭਾ ਨਹੀਂ ਦਿੰਦੀਆਂ ਨੰਬਰ 1 ਨੰਬਰ 2 ਤਖਤ ਦੇ ਜਥੇਦਾਰ ਸਾਹਿਬ ਵੱਲੋਂ ਜਦੋਂ ਐਲਾਨ ਕੀਤਾ ਗਿਆ ਸੀ ਉਦੋਂ ਇਹ ਕਿਹਾ ਗਿਆ ਸੀ ਕਿ 15 ਦਿਨਾਂ ਦੇ ਵਿੱਚ ਵਿੱਚ ਜਿਹੜੀ ਉਸ ਵਾਲੀ ਕੈਬਨਟ ਸੀ ਉਹ ਪੇਸ਼ ਹੋ ਕੇ ਆਪਣਾ ਉਹ ਉਹ ਪਹਿਲਾਂ ਆ ਕੇ ਸਪਸ਼ਟੀਕਰਨ ਦੇਣੇ ਹੁਣ ਸਪਸ਼ਟੀਕਰਨ ਪਹਿਲਾਂ ਸਾਰਿਆਂ ਦਾ ਆਏਗਾ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੂੰ ਬੁਲਾਇਆ ਜਾਏਗਾ ਕਿਉਂਕਿ ਜਿਹਨਾਂ ਸਪਸ਼ਟੀਕਰਨ ਦੇਣਾ ਉਹਨਾਂ ਨੇ ਵੀ ਜਿਸ ਤਰ੍ਹਾਂ ਇੱਕ ਗਵਾਹੀ ਦੇ ਤੌਰ ਦੇ ਉੱਤੇ ਦੱਸ ਰਿਹਾ ਕਿ ਇਹ ਘਟਨਾ ਕਿੱਦਾਂ ਹੋਈ ਕੌਣ-ਕੌਣ ਇਹਨੂੰ ਜਾਣਦਾ ਕਿਹਦੇ ਨਾਲ ਸਲਾਹ ਹੋਈ ਕਿਹਦੇ ਨਾਲ مشورہ ਹੋਇਆ ਕਿਹਦੇ ਸਾਹਮਣੇ ਫੈਸਲੇ ਕੀਤੇ ਗਏ ਇਹ ਸਾਰੇ ਕੈਬਨਟ ਮੰਤਰੀ ਜਿਹੜੇ ਰਹੇ ਆ ਇਹਨਾਂ ਨੇ ਜਾ ਕੇ ਆਪਣਾ ਸਪਸ਼ਟਿਕਨ ਦੇਣਾ 15 ਦਿਨ ਦੇ ਵਿੱਚ ਇਹਨਾਂ ਸਪਸ਼ਟਿਕਨ ਦੇਣਾ ਉਸ ਤੋਂ ਬਾਅਦ ਸਰਦਾਰ ਸੁਖਵੀਰ ਸੇ ਬਦਲ ਟਾਈ ਮੰਗਣਗੇ ਫਿਰ ਉਹਨਾਂ ਨੂੰ ਟਾਈ ਮਿਲੇਗਾ ਪਤਾ ਨਹੀਂ ਕਿਉਂ ਇਹਦਾ ਮਤਲਬ ਕਿ ਇਹ ਸ਼੍ਰੋ